ਪੰਜਾਬ ਦੇ ਦੋ ਜ਼ਿਲ੍ਹਿਆਂ ਜਲੰਧਰ ਤੇ ਕਪੂਰਥਲਾ 'ਚ ਮੌਸਮ ਵਿਭਾਗ ਵੱਲੋਂ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਦਾ ਮਤਲਬ ਹੈ ਜਲੰਧਰ ਤੇ ਕਪੂਰਥਲਾ 'ਚ ਭਾਰੀ ਮੀਂਹ ਪੈ ਸਕਦਾ ਹੈ। ਹੁਸ਼ਿਆਰਪੁਰ, ਨਵਾਂ ਸ਼ਹਿਰ, ਲੁਧਿਆਣਾ, S A S ਨਗਰ ਤੇ ਪਟਿਆਲਾ 'ਚ ਹਲਕੇ ਮੀਂਹ ਦੀ ਸੰਭਾਵਨਾ ਹੈ ਤੇ ਸੰਗਰੂਰ 'ਚ ਭਾਰੀ ਮੀਂਹ ਪੈ ਸਕਦਾ ਹੈ ਤੇ ਤੂਫਾਨ ਤੇ ਤੇਜ਼ ਹਵਾਵਾਂ ਚੱਲਣ ਦੀ ਵੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਦਿੱਤੀ ਗਈ ਹੈ। ਬੀਤੇ ਕੱਲ੍ਹ ਯਾਨੀ ਗਿਆਰਾਂ ਸਤੰਬਰ ਨੂੰ ਜਲੰਧਰ ਤੇ ਅੰਮ੍ਰਿਤਸਰ 'ਚ ਤੇ ਇਹਨਾਂ ਦੇ ਕੋਲ ਪੈਂਦੇ ਇਲਾਕਿਆਂ 'ਚ ਹਲਕਾ ਮੀਂਹ ਪਿਆ, ਪਰ ਅੱਜ ਵੀਰਵਾਰ ਨੂੰ ਕਿਤੇ ਵੀ ਕੋਈ ਖਾਸ ਮੀਂਹ ਨਹੀਂ ਪਿਆ ਤੇ ਹੁਮਸ ਵਾਲੀ ਗਰਮੀ ਦਾ ਮਾਹੌਲ ਪੰਜਾਬ 'ਚ ਬਣਿਆ ਹੋਇਆ ਹੈ, ਜਿਸ ਕਾਰਨ ਤਾਪਮਾਨ ਵੀ ਵੱਧ ਗਿਆ ਹੈ। ਸਭ ਤੋਂ ਜ਼ਿਆਦਾ ਤਾਪ ਗੁਰਦਾਸਪੁਰ 'ਚ ਛੱਤੀ ਡਿਗਰੀ ਰਿਕਾਰਡ ਕੀਤਾ ਗਿਆ। ਪੰਜਾਬ 'ਚ moonsoon ਫਿਰ ਤੋਂ ਸੁਸਤ ਹੋ ਗਿਆ ਹੈ। ਪੰਜਾਬ 'ਚ ਜੂਨ ਤੇ ਜੁਲਾਈ 'ਚ ਇਸ ਵਾਰ ਅਨੁਮਾਨ ਤੋਂ ਬਹੁਤ ਹੀ ਘੱਟ ਮੀਂਹ ਪਿਆ ਹੈ। ਅਗਸਤ 'ਚ ਵੀ moonsoon ਦਾ ਕੁਝ ਖਾਸ ਅਸਰ ਵੇਖਣ ਨੂੰ ਨਹੀਂ ਮਿਲਿਆ। ਮੌਸਮ ਵਿਭਾਗ ਵੱਲੋਂ ਅਨੁਮਾਨ ਸੀ ਕਿ ਅਗਸਤ ਚੰਗਾ ਰਹਿ ਸਕਦਾ ਹੈ। ਅਗਸਤ ਦੇ ਸ਼ੁਰੂਆਤੀ ਦਿਨਾਂ 'ਚ ਚੰਗਾ ਮੀਂਹ ਪਿਆ ਸੀ ਪੰਜਾਬ 'ਚ, ਪਰ ਉਸ ਤੋਂ ਬਾਅਦ ਫਿਰ ਤੋਂ moonsoon ਸੁਸਤ ਹੋ ਗਿਆ। ਹੁਣ moonsoon ਆਪਣੇ ਅੰਤਿਮ ਚਰਨ 'ਚ ਹੈ। ਇਹ ਅਨੁਮਾਨ ਮੌਸਮ ਵਿਭਾਗ ਵੱਲੋਂ ਕੀਤਾ ਗਿਆ ਹੈ ਕਿ ਸਤੰਬਰ 'ਚ ਚੰਗਾ ਮੀਂਹ ਪੰਜਾਬ 'ਚ ਪੈ ਸਕਦਾ ਹੈ। ਹਾਲਾਂਕਿ ਸਤੰਬਰ ਦੇ ਸ਼ੁਰੂਆਤੀ ਪੰਜ ਦਿਨਾਂ 'ਚ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਮੀਂਹ ਪਿਆ, ਪਰ ਇਸ ਤੋਂ ਬਾਅਦ ਫਿਰ ਤੋਂ ਹੁਣ moonsoon ਕਮਜ਼ੋਰ ਹੋ ਗਿਆ। ਪੰਜਾਬ 'ਚ ਸਤੰਬਰ ਦੇ ਸ਼ੁਰੂਆਤੀ ਪੰਜ ਦਿਨਾਂ 'ਚ ਵੀਹ ਪੁਆਇੰਟ ਸੱਤ ਐਮ ਐਮ ਮੀਂਹ ਪੰਜਾਬ 'ਚ ਪਿਆ ਹੈ। ਜੇ ਗੱਲ ਇੱਕ ਸਤੰਬਰ ਤੋਂ ਦਸ ਸਤੰਬਰ ਦੀ ਕਰੀਏ ਤਾਂ ਪੰਜਾਬ 'ਚ ਉਨੱਤੀ ਪੁਆਇੰਟ ਇੱਕ ਐਮ ਐਮ ਮੀਂਹ ਪਿਆ ਹੈ, ਜੋ ਕਿ ਇਸ ਵਾਰ ਪੱਚੀ ਫੀਸਦੀ ਘੱਟ ਹੈ। ਚੰਡੀਗੜ੍ਹ 'ਚ ਵੀ ਇਸ ਵਾਰ ਘੱਟ ਮੀਂਹ ਪੈ ਰਿਹਾ ਹੈ, ਪਰ ਸਤੰਬਰ ਦੇ ਸ਼ੁਰੂਆਤੀ ਪੰਜ ਦਿਨਾਂ 'ਚ ਚੰਡੀਗੜ੍ਹ 'ਚ ਛੱਤੀ ਪੁਆਇੰਟ ਨੌ ਐਮ ਐਮ ਮੀਂਹ ਪਿਆ ਹੈ, ਜੋ ਕਿ ਚਾਰ ਫੀਸਦੀ ਜ਼ਿਆਦਾ ਹੈ। ਚੰਡੀਗੜ੍ਹ, ਪੰਚਕੂਲਾ ਤੇ ਰੋਪੜ 'ਚ ਕੱਲ੍ਹ ਯਾਨੀ ਤੇਰਾਂ ਸਤੰਬਰ ਲਈ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ, ਜਿਸ ਦਾ ਮਤਲਬ ਹੈ ਭਾਰੀ ਮੀਂਹ ਪੈ ਸਕਦਾ ਹੈ। ਮੌਸਮ ਵਿਭਾਗ ਵੱਲੋਂ ਅਨੁਮਾਨ ਹੈ ਕਿ ਆਉਣ ਵਾਲੇ ਦਿਨਾਂ 'ਚ ਚੰਡੀਗੜ੍ਹ 'ਚ ਚੰਗਾ ਮੀਂਹ ਹੁਣ ਪੈ ਸਕਦਾ ਹੈ। ਜੇ ਗੱਲ ਹਰਿਆਣਾ ਦੀ ਕਰੀਏ ਤਾਂ ਹਰਿਆਣਾ 'ਚ ਵੀ ਜੂਨ, ਜੁਲਾਈ ਤੇ ਅਗਸਤ 'ਚ ਇੰਨਾ ਕੋਈ ਚੰਗਾ ਮੀਂਹ ਨਹੀਂ ਪਿਆ, ਪਰ ਸਤੰਬਰ 'ਚ ਮੌਸਮ ਵਿਭਾਗ ਵੱਲੋਂ ਅਨੁਮਾਨ ਹੈ ਕਿ ਭਾਰੀ ਮੀਂਹ ਹਰਿਆਣਾ 'ਚ ਪੈ ਸਕਦਾ ਹੈ। ਹਰਿਆਣਾ ਦੇ ਕਈ ਜ਼ਿਲ੍ਹਿਆਂ 'ਚ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਬਾਕੀ ਹੁਣ ਆਉਣ ਵਾਲੇ ਦਿਨਾਂ 'ਚ ਵੇਖਣਾ ਹੋਵੇਗਾ ਪੰਜਾਬ 'ਚ ਮੌਸਮ ਆਪਣਾ ਰੁਖ ਬਦਲਦਾ ਹੈ ਜਾਂ ਨਹੀਂ। ਬਾਕੀ ਤੁਹਾਡੇ ਸ਼ਹਿਰ ਤੇ ਜ਼ਿਲ੍ਹੇ 'ਚ ਮੌਸਮ ਦਾ ਕੀ ਹਾਲ ਹੈ, ਮੀਂਹ ਪੈ ਰਿਹਾ ਜਾਂ ਨਹੀਂ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.